ਕੀ ਹਾਲ ਆ ਬਾਦਸ਼ਾਹ, ਠੀਕ ਠਾਕ?
ਉਹ ਬਹੁਤ ਘੈਂਟ ਅਮਨ, ਤੂੰ ਦੱਸ ਕੀ ਹਾਲ ਨੇ?
ਹਾਂ ਵਧੀਆ ਯਾਰ, ਮੈਂ ਕੰਮ ਆਇਆ ਸੀ ਤੇਰੇ ਕੋਲੇ ਯਾਰ ਇੱਕ।
ਮੈਂ ਕਿਹਾ ਗੱਲ ਹੀ ਕੋਈ ਨਹੀਂ ਭਾਜੀ, ਦੱਸੋ, ਹੁਕਮ ਕਰੋ।
ਉਹ ਯਾਰ ਐ ਸੀ ਗੱਲ, ਆਪਾਂ ਲੈਣੇ ਸੀ ਲਾਈਨਰ।
ਅੱਛਾ, ਤੇ ਲਾਈਨਰ ਤੈਨੂੰ ਪਤਾ ਵੀ ਆਪਣੇ ਇੱਧਰ ਬਰਨਾਲੇ ਜ਼ਿਲ੍ਹੇ ਦੇ ਹੀ ਘੈਂਟ ਬੰਦੇ ਤੋਂ ਲਾਈਨਰ ਦਵਾ ਦਾ ਮੰਨੇਗਾ?
ਹਾਂ, ਇੱਕ ਆਪਣੇ ਮੂਹਰੇ ਫੰਕਸ਼ਨ। ਅੱਛਾ, ਆਪਣੇ ਏਰੀਆ ਚ ਬਰਨਾਲੇ ਚੋਂ?
ਕਮਾਲ ਕਰਦੇ ਹੋ ਮਹਾਰਾਜ ਜੀ, ਤੁਹਾਨੂੰ ਫੈਕਟਰੀ 'ਚ ਲੈ ਕੇ ਚੱਲਦੇ ਆ, ਤੁਸੀਂ ਯਕੀਨ ਤਾਂ ਮੰਨੋ।
ਅੱਛਾ ਜੀ, ਅੱਛਾ ਚਲੋ ਫਿਰ।
ਲੈ ਵੀ ਮਿੱਤਰੋ, ਅੱਜ ਆਪਾਂ ਆਏ ਆ JD electronics ਤੇ ਬਰਨਾਲਾ। ਤੇ ਮਿੱਤਰੋ ਤੁਹਾਨੂੰ ਇੱਥੇ ਲਾਈਨਰਾਂ ਦੀ ਜਾਣਕਾਰੀ ਦਵਾਂਗੇ ਤੇ ਲਾਈਨਰ ਦਿਖਾਵਾਂਗੇ, ਬਹੁਤ ਕੁਆਲਿਟੀ ਦੇ ਘੈਂਟ ਘੈਂਟ ਇਹਨਾਂ ਕੋਲੇ ਮੰਨ ਲਓ ਡੀਜੇ ਸਾਊਂਡ ਸਿਸਟਮ ਦਾ ਮਾਲ ਪਿਆ। ਤੇ ਬਾਕੀ ਫੁੱਲ ਜਾਣਕਾਰੀ ਆਪਾਂ ਅੰਦਰ ਜਾ ਕੇ ਲੈਂਦੇ ਆ। ਪੂਰੇ ਪੀਸ ਵੀਰੇ, ਡੀਆਂ ਲੈ ਲਓ, ਜਿਹੜੀ ਮਰਜ਼ੀ ਪ੍ਰਕਾਰ ਦਾ ਇਹਨਾਂ ਕੋਲੋਂ ਪੇਟੀਆਂ, ਬਕਸੇ।
ਡੀਆਂ ਵੀ ਨੇ ਇਹਨਾਂ ਕੋਲੇ ਹੈ? ਹਾਂ, ਅੱਛਾ, ਆਪ ਬਣਾਉਂਦੇ ਆ?
ਮੈਂ ਕਿਹਾ ਮਹਾਰਾਜ ਜੀ ਆਪ ਮੈਨੂਫੈਕਚਰ ਸਾਰਾ ਕੁਝ ਆਪ ਕਰਦੇ ਆ ਮਹਾਰਾਜ ਜੀ।
ਅੱਛਾ ਜੀ,
ਜਿਹੜੀ ਮਰਜ਼ੀ ਕੁਆਲਿਟੀ ਦਾ ਤੁਸੀਂ ਇਹਨਾਂ ਤੋਂ ਲਾਈਨਰ, ਮਤਲਬ ਇੱਚਾ, ਬੇਸਾ, ਸਾਊਂਡ ਵਿਦ ਕੋਲੋਂ ਕੰਪਲੀਟ ਕਰਕੇ ਦਿੰਦੇ ਆ।
ਹਾਂ, ਅੱਛਾ। ਉਹ ਯਾਰ ਆਹ ਲਾਈਨਰ ਵੀ ਪਏ ਨੇ ਹੈ?
ਮਹਾ ਲਾਈਨਰ ਨਾ HDL 20 liner ਆਏ RCF ਦਾ, ਬਹੁਤ ਡਿਮਾਂਡ ਆਏ ਲਾਈਨਰ ਦੀ।
ਅੱਛਾ ਅੱਛਾ, RCF ਦੇ ਇੱਥੇ ਬਣਦਾ।
ਮੈਂ ਕਿਹਾ ਮਿੱਤਰਾ, ਜਿਹੜਾ ਤੇਰਾ ਮਨਪਸੰਦ ਹੋਇਆ ਨੈਟ ਤੇ ਕੱਢ ਕੇ ਦੇ ਦੇਗਾ ਵੀ ਆਹ ਬਣਾ ਦੇ, ਉਹ ਇੱਥੋਂ ਬਣ ਜੂਗਾ।
ਹਾਂ ਹਾਂ ਹਾਂ
ਬਾਕੀ ਮਿੱਤਰੋ ਤੁਹਾਨੂੰ ਜਾਣਕਾਰੀ ਜਿਹੜੇ ਜੇਡੀ ਫਰਮ ਦੇ ਮਾਲਕ ਨੇ ਉਹਨਾਂ ਨਾਲ ਜਾਣਕਾਰੀ ਤੁਹਾਡੀ ਕਰਾਉਂਦੇ ਆ ਸਾਂਝੀ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਹੋਰ ਬਾਈ ਠੀਕ ਠਾਕ? ਵਧੀਆ ਜੀ।
ਹਾਂ, ਬਿਲਕੁਲ ਠੀਕ ਹੈ ਜੀ, ਆਓ, ਮੋਸਟ welcome ਜੀ ਆਇਆਂ ਨੂੰ।
ਬਾਈ ਤੁਹਾਡਾ ਵੀ ਬਾਈ ਜੀ। ਤੇ ਬਾਈ ਜੀ ਆਪਣੇ ਅਮਨ ਭਰਾ ਨੇ ਲਾਈਨਰ ਲੈਣੇ ਆ,
ਹਾਂਜੀ ਹਾਂਜੀ,
ਹਾਂ ਜੀ,
ਤੇ ਮੈਂ ਕਿਹਾ ਤੁਹਾਨੂੰ ਫੈਕਟਰੀ 'ਚ ਲੈ ਕੇ ਚੱਲਦਾ ਇਹਨੂੰ ਕਿਹਾ। ਮੈਂ ਕਿਹਾ ਆਪਣੇ, ਹਾਂ,
ਜਿੰਨੇ ਮਰਜ਼ੀ ਮਹਾਰਾਜ, ਜਿੰਨੇ ਮਰਜ਼ੀ, ਜੇ
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਨੂੰ ਤਾਂ ਯਕੀਨ ਨਹੀਂ ਹੋਇਆ, ਮੈਂ ਕਿਹਾ ਆਪਣੇ ਏਰੀਆ ਦੀ ਗੱਲ ਹੋ ਰਹੀ ਹੈ।
ਮੈਂ ਕਿਹਾ ਆਪਣੇ ਨਰਿੰਦਰ ਭਾਜੀ ਬੈਠੇ ਆ ਨਾ, ਡੀਜੇ ਦਾ ਸਾਊਂਡ ਸਿਸਟਮ ਦਾ ਕੁਛ ਮਰਜ਼ੀ ਬਣਵਾਓ, ਤਿਆਰ ਲਓ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਜਿਹੜੀ ਮਰਜ਼ੀ ਪਲਾਈ 'ਚ ਤੁਹਾਨੂੰ ਅਸੀਂ ਮੈਰੀਨ ਪਲਾਈ 'ਚ ਵੀ ਦੇ ਦਾਂਗੇ, ਕੈਲੀਬ੍ਰੇਟਰ ਪਲਾਈ 'ਚ ਵੀ ਦੇ ਦਾਂਗੇ, ਵਿਰਚ ਪਲਾਈ 'ਚ ਵੀ ਦੇ ਦਾਂਗੇ।
ਠੀਕ ਹੈ ਜੀ,
ਠੀਕ
ਔਰ
ਠੀਕ ਹੈ ਜੀ,
ਹੈ।
ਇੱਕ ਤੋਂ ਇੱਕ ਵਧੀਆ ਤੁਹਾਨੂੰ ਜੋ ਮਿਊਜ਼ਿਕ ਸਿਸਟਮ ਦੇ ਨਾਲ ਸੰਬੰਧਿਤ sound box, flat case, dance floor, ਕੁਝ ਵੀ ਤੁਹਾਨੂੰ ਜ਼ਰੂਰਤ ਹੈ ਸਾਡੇ ਕੋਲੇ ਆਓ, ਤੁਹਾਨੂੰ ਸਭ ਕੁਝ ਮਿਲੂਗਾ।
ਠੀਕ ਹੈ ਜੀ, ਠੀਕ ਹੈ ਜੀ। ਬੇਸਾਂ ਵੀ ਮਿਲ ਜਾਣਗੀਆਂ ਆਪਾਂ ਨੂੰ?
ਮੈਂ ਜੀ ਬੇਸਾਂ ਕਿਹੜੇ ਮਾਡਲ ਦੀਆਂ ਤੁਹਾਨੂੰ ਚਾਹੀਦੀਆਂ ਤੇ ਕਿਹੜੇ ਦੀਆਂ ਅਸੀਂ ਨਹੀਂ ਦੇ ਸਕਦੇ।
ਠੀਕ ਹੈ ਜੀ, ਆਪਣੀ ਮਨਪਸੰਦ ਤਿਆਰ ਕਰਾ ਸਕਦੇ ਹਾਂ ਆਪਾਂ।
ਚਲੋ ਹਾਂ, ਤੁਹਾਨੂੰ
ਠੀਕ ਹੈ ਜੀ,
ਹਾਂ
ਤੁਹਾਡੇ ਮਨਪਸੰਦ ਦੀ ਜਿਹੜੇ ਵੀ ਮਾਡਲ ਤੁਸੀਂ ਕਹੋਗੇ, ਜਿਹੜੀ ਵੀ ਕੁਆਲਿਟੀ ਕਹੋਗੇ, ਤੁਹਾਨੂੰ ਉਸੇ 'ਚ ਹੀ ਮਿਲ ਜੂ।
ਠੀਕ ਹੈ ਜੀ, ਠੀਕ ਹੈ ਜੀ, ਬਸ ਠੀਕ ਹੈ ਯਾਰ।
ਅਮਨ ਮਹਾਰਾਜ ਜੀ ਚਾਰ ਕੋਨਿਆਂ ਤੱਕ ਮਾਲ ਪਹੁੰਚਾ ਚੁੱਕੇ ਨੇ ਬਾਈ ਜੀ।
ਅੱਛਾ ਜੀ,
ਬਿਲਕੁਲ ਜੀ, ਆਪਾਂ ਨੈਸ਼ਨਲ ਬੇਸ ਤੇ ਸੇਲ ਸਪਲਾਈ ਕਰਦੇ ਹਾਂ
ਮੈਂ ਕਿਹਾ ਮਹਾਰਾਜ ਜੀ, ਹਾਂ,
ਠੀਕ ਹੈ ਜੀ ਸਰ,
ਤੇ ਹੋਲਸੇਲ 'ਚ ਵੀ ਦਿੰਦੇ ਹਾਂ ਅਸੀਂ, ਰਿਟੇਲ ਵੀ ਸਾਡੇ ਕੋਲੇ ਹੈ, ਤੁਹਾਨੂੰ ਹਰ ਤਰ੍ਹਾਂ ਦਾ ਸਮਾਨ ਮਿਲੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਜੀ ਜੀ ਜੀ,
ਡੀਜੇ ਸੰਬੰਧੀ ਕਿਹੜਾ ਵੀ ਸਮਾਨ ਬਣਵਾਉਣਾ ਹੋਇਆ ਆਪਣੇ ਭਰਾ ਜੀ ਬੈਠੇ ਨੇ।
ਠੀਕ ਹੈ ਜੀ।
ਤੇ ਬਾਈ ਜੀ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਵੀ ਦੇ ਦਿਓ,
ਮੈਂ ਜੀ ਸਾਊਂਡ ਬਾਕਸ, ਫਲੈਟ ਕੇਸ ਤਾਂ ਦੇਵਾਂਗੇ ਹੀ ਦੇਵਾਂਗੇ, ਤੁਹਾਡੇ ਲਈ ਬਿਹਤਰੀਨ ਸਪੀਕਰ ਵੀ ਲੈ ਕੇ ਆਏ ਹਾਂ ਅਸੀਂ। ਤੁਹਾਨੂੰ ਐਂਪਲੀਫਾਇਰ, ਸਪੀਕਰ ਜਾਂ ਤੁਹਾਨੂੰ ਹਾਈਸਾ, ਜੋ ਵੀ ਤੁਹਾਨੂੰ ਇਸ ਦੇ ਨਾਲ ਸੰਬੰਧਿਤ, ਸਾਊਂਡ ਦੇ ਨਾਲ ਸੰਬੰਧਿਤ ਸਮਾਨ ਚਾਹੀਦਾ ਹੈਗਾ, ਤੁਹਾਨੂੰ ਇਨਬਿਲਡ ਚਾਹੀਦੇ ਹੈਗੇ, ਇਨਬਿਲਟ ਤੁਹਾਨੂੰ ਲਾਈਨਰ ਜਾਂ ਇਨਬਿਲਟ ਬੇਸਾਂ ਤੁਹਾਨੂੰ ਅਸੀਂ ਉਹ ਵੀ ਦੇਵਾਂਗੇ,
ਕੋਈ ਮਿਲ ਗਿਆ। ਵਾਹ ਜੀ ਵਾਹ,
ਠੀਕ ਹੈ ਜੀ,
ਸਭ ਕੁਝ ਮਿਲੂਗਾ ਤੁਹਾਨੂੰ।
ਵਾਹ ਜੀ ਬਾਈ।
ਠੀਕ ਹੈ ਜੀ। ਮੈਂ
ਮਿੱਤਰੋ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਲਓ ਜਲਦੀ ਜਲਦੀ ਤੇ ਵਧੀਆ ਪ੍ਰਾਈਸ ਤੇ ਤੁਹਾਨੂੰ ਡੀਜੇ ਦਾ ਸਮਾਨ ਕੁਝ ਵੀ ਬਣਵਾਉਣਾ ਤਾਂ ਕੰਟੈਕਟ ਕਰ ਸਕਦੇ ਹੋ। ਅਮਨ, ਸੈਟੀਸਫਾਈ ਆ ਤੇ ਬਾਈ ਨੂੰ ਆਰਡਰ ਦੇ ਦੇ ਤੇ ਆਪਾਂ ਕਿਹੜਾ ਬਣਵਾ ਲਈਏ?
ਹਾਂਜੀ ਬਾਈ ਜੀ, ਪੂਰਾ ਜੀ ਪੂਰਾ ਬਾਈ ਜੀ। ਇਹ ਆਪਾਂ ਨੂੰ ਕਿੰਨੇ ਕੁ ਦਿਨਾਂ ਚ ਮਿਲ ਜੂ ਮਾਲ ਇਹ?
ਇਹ ਅਸੀਂ ਤੁਹਾਨੂੰ ਇੱਕ ਹਫ਼ਤੇ ਤੋਂ 10 ਦਿਨ ਦੇ ਵਿੱਚ ਦੇ ਦਾਂਗੇ।
ਮੇਰਾ ਤਾਂ ਮਨ ਸੀਗਾ ਵੀ ਇਕੱਲੇ ਲਾਈਨਰ ਲੈ ਜਾ, ਹੁਣ ਮੈਨੂੰ ਐ ਵੀ ਹੋ ਜਾਂਦਾ ਵੀ ਬਾਈ ਕਹਿੰਦੇ ਮਨਪਸੰਦ ਦੀਆਂ ਬੇਸਾਂ ਵੀ ਤਿਆਰ ਕਰਦੇ ਆ।
ਤੁਹਾਡੇ
ਹਾਂ ਬੇਸਾ।
ਬੇਸਾਂ ਵੀ ਤੁਹਾਨੂੰ, ਟੌਪ ਵੀ, ਮੋਨੀਟਰ ਵੀ।
ਮੇਰਾ ਮਨ ਸੀਗਾ ਵੀ।
ਅੱਛਾ, ਫਿਰ ਇੱਕ ਤੋਂ ਇੱਕ ਵੈਰਾਈਟੀ ਦੇ ਵਿੱਚ ਤੁਹਾਨੂੰ ਅਸੀਂ ਦੇ ਸਕਦੇ ਹਾਂ, ਅਡੋਡੀ ਮਾਡਲ ਜਿਸ ਤਰ੍ਹਾਂ ਵੀ ਤੁਸੀਂ ਕਹੋਗੇ।
ਠੀਕ ਹੈ ਜੀ, ਠੀਕ ਹੈ ਜੀ,
ਔਰ ਤੁਹਾਨੂੰ ਇੰਪੋਰਟਡ ਮਾਲ ਦੇ ਵਿੱਚ, ਲੋਕਲ ਮਾਲ ਦੇ ਵਿੱਚ ਅਸੀਂ ਹਾਲਾਂਕਿ ਘੱਟ ਬਣਾ ਕੇ ਕੋਟਾਂਗੇ, ਪਰ ਇੰਪੋਰਟਡ ਦੇ ਵਿੱਚ ਬਹੁਤ ਵਧੀਆ ਤੁਹਾਨੂੰ ਕੁਆਲਿਟੀ ਅਸੀਂ ਦੇ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਹਾਰਾਜ ਜੀ, ਤੁਸੀਂ ਵੀ ਕੋਈ ਡੀਜੇ ਦਾ ਸਮਾਨ ਬਾਈ ਵਰਗਿਆਂ ਤੋਂ ਪਰਚੇਜ਼ ਕਰਨਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਫਟਾਫਟ ਬਾਈ ਨੂੰ ਆਰਡਰ ਦੇ ਦਿਓ।